Police Swapan Sharma ਨੇ ਅੱਜ Ludhiana ਦੇ Sarabha Nagar ਦੇ ਵਿੱਚ ਸਰਪ੍ਰਾਈਜ਼ Checking ਦਾ ਦੌਰਾ ਕੀਤਾ ਵਾ। ਸਾਈਬਰ ਕ੍ਰਾਈਮ ਦੇ ਵਿੱਚ ਵੀ ਤੁਸੀਂ Checking ਵਗੈਰਾ ਕੀਤੀ?
ਸਾਈਬਰ ਕ੍ਰਾਈਮ ਦੀ ਲੈਬ ਹੈ, ਲੈਬ ਵੀ ਹੈ ਤੇ ਪੈਂਡੈਂਸੀ ਕਾਫੀ ਰਹਿੰਦੀ ਹੈ ਸਾਈਬਰ ਕ੍ਰਾਈਮ ਦੀ। ਤੇ ਜਿਹੜੇ ਮੁਲਾਜ਼ਮ ਹੈ, ਉਹ ਪੜ੍ਹੇ ਲਿਖੇ ਹੈ, ਕੰਮ ਕਰ ਰਹੇ ਹੈ ਤੇ it's all about motivation.
ਹਾਂਜੀ ਸਰ, ਲੋਕਾਂ ਦੀ ਕਾਫੀ ਦਿੱਕਤ ਰਹਿੰਦੀ ਸੀਗੀ ਕਿ ਕਾਫੀ ਜਿਹੜੇ ਕਿ ਇੱਥੇ ਆਉਂਦੇ ਆ ਤੇ ਸੁਣਵਾਈ ਨਹੀਂ ਹੁੰਦੀ ਸਾਡੀ ਦਰਖਾਸਤ।
ਸੁਣਵਾਈ ਹੋ ਗਈ ਜੀ, ਬਿਲਕੁਲ ਹੋ ਗਈ।
ਜੀ, ਤੇ ਸਰ, ਸਾਈਬਰ ਕ੍ਰਾਈਮ ਦੀ ਕਾਫੀ ਫਾਈਲਾਂ ਪੈਂਡਿੰਗ ਪਈਆਂ ਨੇ ਕ੍ਰਾਈਮ।
ਪੈਂਡਿੰਗ ਪਈਆਂ ਕਿ ਸਾਈਬਰ ਕ੍ਰਾਈਮ ਵੈਸੇ ਹੀ ਕਾਫੀ ਹੈਵੀ ਪੁਲਿਸ ਸਟੇਸ਼ਨ ਹੈ ਤੇ ਕਾਫੀ ਜ਼ਿਆਦਾ ਕੰਪਲੇਂਟਸ ਆਉਂਦੀਆਂ, ਬਟ ਇਵੈਂਚੁਅਲੀ ਇਹ ਸਭ ਠੀਕ ਹੋ ਜਾਊਗਾ।
ਸਤਿ ਸ਼੍ਰੀ ਅਕਾਲ ਜੀ। Ludhiana ਦੇ Commissioner of Police Swapan Sharma ਨੇ ਅੱਜ Ludhiana ਦੇ Sarabha Nagar ਦੇ ਵਿੱਚ ਸਰਪ੍ਰਾਈਜ਼ Checking ਦਾ ਦੌਰਾ ਕੀਤਾ ਹੋਇਆ। ਦੇਖ ਸਕਦੇ ਹੋ, ਅੱਜ Checking ਦੌਰਾਨ Sarabha Nagar ਥਾਣੇ ਦੇ ਵਿੱਚ ਪਹੁੰਚੇ ਨੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਵਪਨ ਸ਼ਰਮਾ ਲੁਧਿਆਣਾ ਪੁਲਿਸ ਦੀਆਂ। ਸਰ, ਕੀ ਕੀ Checking ਦੇ ਦੌਰਾਨ ਕੀ ਚੈੱਕ ਕੀਤਾ ਗਿਆ ਸਰ?
ਇੱਕ ਤਾਂ ਵੈਲਫੇਅਰ, ਪੁਲਿਸ ਦਾ ਵੈਲਫੇਅਰ, ਮੁਲਾਜ਼ਮਾਂ ਦਾ ਵੈਲਫੇਅਰ ਤੇ ਪਬਲਿਕ ਦੇ ਬੈਠਣ ਦੀ ਥਾਂ, ਸਾਫ਼ ਸਫਾਈ, ਸੁਣਵਾਈ ਕਿਵੇਂ ਹੋ ਰਹੀ ਹੈ, ਆਹ ਚੀਜ਼ਾਂ ਚੈੱਕ ਕੀਤੀਆਂ ਗਈਆਂ।
ਜੀ ਸਰ, ਸਾਈਬਰ ਕ੍ਰਾਈਮ ਦੇ ਵਿੱਚ ਵੀ ਤੁਸੀਂ Checking ਵਗੈਰਾ ਕੀਤੀ?
ਸਾਈਬਰ ਕ੍ਰਾਈਮ ਦੀ ਲੈਬ ਹੈ, ਲੈਬ ਵੀ ਹੈ ਤੇ ਪੈਂਡੈਂਸੀ ਕਾਫੀ ਰਹਿੰਦੀ ਹੈ ਸਾਈਬਰ ਕ੍ਰਾਈਮ ਦੀ। ਤੇ ਜਿਹੜੇ ਮੁਲਾਜ਼ਮ ਹੈ, ਉਹ ਪੜ੍ਹੇ ਲਿਖੇ ਹੈ, ਕੰਮ ਕਰ ਰਹੇ ਹੈ ਤੇ it's all about motivation.
ਹਾਂਜੀ ਸਰ, ਲੋਕਾਂ ਦੀ ਕਾਫੀ ਦਿੱਕਤ ਰਹਿੰਦੀ ਸੀਗੀ ਕਿ ਕਾਫੀ ਜਿਹੜੇ ਕਿ ਇੱਥੇ ਆਉਂਦੇ ਆ ਤੇ ਸੁਣਵਾਈ ਨਹੀਂ ਹੁੰਦੀ ਸਾਡੀ ਦਰਖਾਸਤ।
ਸੁਣਵਾਈ ਹੋ ਗਈ ਜੀ, ਬਿਲਕੁਲ ਹੋ ਗਈ।
ਜੀ, ਤੇ ਸਰ, ਸਾਈਬਰ ਕ੍ਰਾਈਮ ਦੀ ਕਾਫੀ ਫਾਈਲਾਂ ਪੈਂਡਿੰਗ ਪਈਆਂ ਨੇ ਕ੍ਰਾਈਮ।
ਪੈਂਡਿੰਗ ਪਈਆਂ ਕਿ ਸਾਈਬਰ ਕ੍ਰਾਈਮ ਵੈਸੇ ਹੀ ਕਾਫੀ ਹੈਵੀ ਪੁਲਿਸ ਸਟੇਸ਼ਨ ਹੈ ਤੇ ਕਾਫੀ ਜ਼ਿਆਦਾ ਕੰਪਲੇਂਟਸ ਆਉਂਦੀਆਂ, ਬਟ ਇਵੈਂਚੁਅਲੀ ਇਹ ਸਭ ਠੀਕ ਹੋ ਜਾਊਗਾ।
ਜੀ ਸਰ, ਬੈਠਣ ਦੀ ਜੇ ਕੋਈ ਗੱਲ ਕੀਤੀ ਸੀਗੀ ਤੇ ਉਹ ਉਸ ਨੂੰ ਲੈ ਕੇ ਕੀ ਕੀ ਪ੍ਰਬੰਧ ਕੀਤੇ?
ਬੈਠਣ ਦੀ ਵੈਸੇ ਪ੍ਰਬੰਧ ਹੈ, ਥੋੜੇ ਹੋਰ ਆਪਾਂ ਇਨਕਰੀਜ਼ ਕਰਾਂਗੇ ਜੇ ਲੋਕ ਜ਼ਿਆਦਾ ਬੈਠ ਸਕਣ। ਹਾਂਜੀ।
ਬਿਲਕੁਲ, ਬੈਠਣ ਦੀ ਸਮੱਸਿਆ ਤੇ ਲੋਕਾਂ ਦੀ ਸੁਵਿਧਾਵਾਂ ਦੇ ਲਈ ਕਾਫੀ ਪਰੇਸ਼ਾਨੀ ਸੀਗੀ, ਕਿਉਂਕਿ ਥਾਣੇ ਵਿੱਚ ਜਦੋਂ ਆਉਂਦੇ ਸੀਗੇ, ਬੈਠਣ ਦੀ ਥਾਂ ਤਾਂ ਸੀਗੀ ਪਰ ਥੋੜ੍ਹੀ ਜਿਹੀ ਥਾਂ ਸੀਗੀ। ਉਸ ਨੂੰ ਲੈ ਕੇ ਹੀ ਜਿਹੜੇ ਕਿ ਸਵਪਨ ਸ਼ਰਮਾ, ਕਮਿਸ਼ਨਰ ਆਫ ਲੁਧਿਆਣਾ ਦੇ, ਉਹਨਾਂ ਨੇ ਕਿਹਾ ਕਿ ਬੈਠਣ ਦੇ ਜਿਹੜੇ ਪ੍ਰਬੰਧ ਨੇ ਜ਼ਿਆਦਾ ਤੋਂ ਜ਼ਿਆਦਾ ਕੀਤੇ ਜਾਣਗੇ, ਜਿਹੜੇ ਜ਼ਿਆਦਾ ਕੇਸਿਸ ਨੇ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਏਗਾ, ਲੋਕਾਂ ਨੂੰ ਕਿਸੇ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹਾਲਾਂਕਿ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, Sarabha Nagar ਦੇ ਵਿੱਚ ਅੱਜ ਸਵਪਨ ਸ਼ਰਮਾ ਜੀ ਆਏ ਨੇ, ਕਮਿਸ਼ਨਰ ਆਫ ਲੁਧਿਆਣਾ ਦੇ, ਜਿੱਥੇ ਕਿ ਅੱਜ ਸਰਪ੍ਰਾਈਜ਼ Checking ਹੋਈ ਹੈ। ਇੱਦਾਂ ਹੀ ਜਿਹੜੇ ਕੀ ਹੈ ਸਰਪ੍ਰਾਈਜ਼ Checking ਆ ਜਿਹੜੀ ਕੀ ਹੈ ਥਾਣਿਆਂ ਦੇ ਵਿੱਚ ਚੱਲਦੀ ਰਹਿਣਗੀਆਂ, ਕਿਉਂਕਿ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਪੈਂਡਿੰਗ ਕੇਸ ਨੇ, ਪੈਂਡਿੰਗ ਹੋਰ ਵੀ ਨੇ, ਉਹਨਾਂ ਦੇ ਜਿਹੜੇ ਕੇਸ ਜਲਦ ਤੋਂ ਜਲਦ ਹੱਲ ਹੋਣਗੇ ਤੇ ਲੋਕਾਂ ਦੀ ਕੰਪਲੇਂਟਾਂ ਜਿਹੜੀ ਕਿ ਜਲਦ ਤੋਂ ਸੁਣੀ ਜਾਣਗੀਆਂ। ਜੁੜੇ Ludhiana Live ਦੇ ਨਾਲ, ਕਿਉਂਕਿ ਹੁਣ ਪੰਜਾਬ ਪੁਲਿਸ ਤੇ ਲੁਧਿਆਣਾ ਪੁਲਿਸ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ, ਕਿਉਂਕਿ ਵੱਧ ਰਹੇ ਹੋਏ ਕ੍ਰਾਈਮ ਨੂੰ ਦੇਖਦੇ ਦੌਰਾਨ ਅੱਜ ਜਦੋਂ ਜ਼ਿਆਦਾ ਸਵਪਨ ਸ਼ਰਮਾ ਨੇ ਚਾਰਜ ਸਾਂਭਿਆ ਹੋਇਆ ਤੇ ਲੁਧਿਆਣਾ ਦੀ ਨੁਹਾਰ ਥੋੜ੍ਹੀ ਬਦਲੀ ਆ, ਕ੍ਰਾਈਮ ਘਟੇ ਨੇ ਤੇ ਹੌਲੀ ਹੌਲੀ ਹੋਰ ਵੀ ਜਿਹੜੀ ਕਿ ਕ੍ਰਾਈਮ ਨੂੰ ਥੰਮ ਪਾਇਆ ਜ਼ਰੂਰ ਜਾਏਗਾ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦਾ ਯੂਮ ਰਿਪੋਰਟ। ਧੰਨਵਾਦ।